ਸ਼੍ਰੀ ਮਾਨ ਸੰਤ ਬਾਬਾ ਸੁੰਦਰ ਸਿੰਘ ਜੀ ਦੀ ਬਰਸੀ ਮੌਕੇ ਗੁਰਦੁਆਰਾ ਗੁਰਗਿਆਨ ਪ੍ਰਕਾਸ਼ ਲੋਹਟਬੱਦੀ ਵਿਖੇ ਗੁਰਮਤਿ ਸਮਾਗਮ ਕਰਵਾਏ ਗਏ, ਜਿਸ ਵਿੱਚ ਪੰਥ ਪ੍ਰਸਿੱਧ ਰਾਗੀ ਜਥਿਆਂ ਨੇ ਗੁਰਬਾਣੀ ਕੀਰਤਨ ਸਰਵਣ ਕਰਵਾਇਆ। ਸਮਾਗਮ ਵਿੱਚ ਲੇਖਕ ਆਤਮਾ ਸਿੰਘ ਲੋਹਟਬੱਦੀ ਵੱਲੋਂ ਬਾਬਾ ਸੁੰਦਰ ਸਿੰਘ ਜੀ ਅਤੇ ਲੋਹਟਬੱਦੀ ਦੇ ਪੁਰਾਤਨ ਇਤਿਹਾਸ ਸੰਬੰਧੀ ਲਿਖੀ ਪੁਸਤਕ ਕ੍ਰਿਸ਼ਨਦੀਪ ਤੋਂ ਲੋਹਟਬੱਦੀ ਲੋਕ ਅਰਪਿਤ ਕੀਤੀ ਗਈ। ਇਸ ਮੌਕੇ ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਦੇ ਪ੍ਰਧਾਨ ਲਖਵਿੰਦਰ ਸਿੰਘ ਕਾਨੇਕੇ, ਨਾਭਾ ਰਿਆਸਤ ਦੇ ਮਾਤਾ ਉਮਾ ਦੇਵੀ, ਮਹਾਰਾਣੀ ਪ੍ਰੀਤੀ ਸਿੰਘ, ਅਭੈ ਉਦੈ ਪ੍ਰਤਾਪ ਸਿੰਘ ਮੌਜੂਦ ਰਹੇ। ਇਸ ਮੌਕੇ ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਪਿੰਡ ਲੋਹਟਬੱਦੀ ਦੇ ਵਿਕਾਸ ਲਈ ਇੱਕ ਲੱਖ ਰੁਪਏ ਦਿੱਤੇ ਗਏ ਤੇ ਲੇਖਕ ਆਤਮਾ ਸਿੰਘ ਲੋਹਟਬੱਦੀ ਨੂੰ ਇਕੱਤੀ ਹਜ਼ਾਰ ਰੁਪਏ ਦੀ ਸਹਾਇਤਾ ਦਿੱਤੀ ਗਈ। ਨਾਭਾ ਰਿਆਸਤ ਦੀ ਮਹਾਰਾਣੀ ਪ੍ਰੀਤੀ ਸਿੰਘ ਨੇ ਕਿਹਾ ਕਿ ਮਹਾਰਾਜਾ ਰਿਪੂਦਮਨ ਸਿੰਘ ਦੀ ਯਾਦ ਵਿੱਚ ਯਾਦਗਾਰ ਵੀ ਬਣਾਈ ਜਾਵੇਗੀ।
तो जैथो मोर्चा का लोटबद्दी पिंड से बहुत गहरा रिश्ता है। जैथो मोर्चे के टाइम लोटबद्दी पिंड के पूरे के पूरे पिंड को जिला वतन कर दिया गया था और खाली ऐसे ही जिला वतन नहीं कि उनकी जगह बदल दी, उनके सामने उनके घर की हर चीज़ें, उनके डंगर बर्तन, हर कपड़ा सब कुछ बेच के उन्हें जिला वतन किया था। तो लोटबंदी लोटबंदी पिंड मेरे जैसे होता है ना मन के बहुत करीब है, आ, क्योंकि इस पिंड का बहुत गहरा रिश्ता है नाभा परिवार से। आज महाराजा रिपुदमन सिंह जी ने जब ये जैतो मोर्चा लगा और इस पिंड ने इतना बड़ा उसमें योगदान दिया जिसको हम पूरा परिवार पता नहीं कई जन्मों तक भी वापस नहीं उतार सकते हैं। तो यहाँ आके मुझे बहुत अपना महसूस होता है। अब चाहे जिस तरह से सब वो बढ़ गया है तो अब शायद नाभा का हिस्सा नहीं है लोटबद्दी, लेकिन ये हमारे लिए हमेशा नाभा का हिस्सा ही रहेगा, हमारे परिवार का हिस्सा रहेगा, सारे पिंड हमारे परिवारवासी रहेंगे। और आज इस पिंड ने जो इतना पुराना इतिहास जो इस बुक में लिखा है, ये पूरे सारे एविडेंस के साथ लिखा है। जब मेरी पहले इस बारे में बात हुई थी, इस बुक इस बुक के बारे में जब वो लोग लिख रहे थे, तो उन्होंने कहा हमने हर बात का इसमें एविडेंस भी डाला है, ना कि सिर्फ सुनी सुनाई बात लिखी है। तो ये किताब में जो भी हिस्ट्री लिखी है बहुत एविडेंस के साथ, बिल्कुल प्रॉपर हिस्ट्री है और आगे वाली जनरेशन्स को इसको पढ़ना चाहिए। इससे हमें बहुत कुछ सीखने को मिलेगा। और इसमें जैतो मोर्चे के बारे में भी लिखा हुआ है और इसके लिए अभी दीवान टोडरमल फाउंडेशन ने जिन्होंने किताब लिखी उन्हें भी एक छोटी सी भेंट दी है और उसके अलावा एक लाख रुपए का और चेक दिया है कि इस पिंड में इतिहास को संभालने का जज्बा है, तो यहाँ पे एक लाइब्रेरी बनाई जाए जिसमें आगे की जनरेशन्स भी इस इतिहास को पिंड के संभाल सके।
ਅੱਜ ਇੱਕ ਇਤਿਹਾਸਕ ਦਿਨ ਹੈ। ਲੋਟਬੱਦੀ ਦੀ ਧਰਤੀ ਤੇ ਕ੍ਰਿਸ਼ਨਦੀਪ ਤੋਂ ਲੈ ਕੇ ਲੋਟਬੱਦੀ ਤੱਕ ਦਾ ਸਫ਼ਰ, ਜਿਹੜਾ ਪੈਂਹਠ ਸੌ ਸਾਲ ਦਾ ਸਫ਼ਰ ਹੈ, ਉਹ ਬਾਈ ਆਤਮਾ ਸਿੰਘ ਨੇ, ਪੱਤਰਕਾਰ ਸਾਹਿਬ ਨੇ ਅਤੇ ਹੋਰ ਅ, ਸੱਜਣਾਂ ਦੇ ਸਹਿਯੋਗ ਦੇ ਨਾਲ ਕਿਤਾਬ ਲਿਖੀ ਹੈ ਮਹਾਰਾਣੀ ਨਾਭਾ ਨੇ, ਦੀਵਾਨ ਟੋਡਰਮੱਲ ਫਾਊਂਡੇਸ਼ਨ ਨੇ, ਉਹ ਰਿਲੀਜ਼ ਵੀ ਕੀਤੀ ਹੈ। ਤੇ ਇਸ ਇਸ ਪਿੰਡ ਦਾ ਇਤਿਹਾਸ, ਜੈਤੋ ਦੇ ਮੋਰਚੇ ਦੇ ਵਿੱਚ ਜਿਹਨੂੰ ਸਾਰੇ ਪਿੰਡ ਨੂੰ ਨਿਲਾਮ ਕਰ ਦਿੱਤਾ ਸੀ, ਕੁਰਕ ਕਰ ਦਿੱਤਾ ਸੀ, ਉਹਦੇ ਸਬੰਧ ਵਿੱਚ ਅੱਜ ਪ੍ਰੋਗਰਾਮ ਰੱਖਿਆ ਸੀ। ਤੇ ਅਸੀਂ ਦੀਵਾਨ ਟੋਡਰਮੱਲ ਫਾਊਂਡੇਸ਼ਨ ਵੱਲੋਂ ਇੱਥੋਂ ਦੀ ਅ, ਜਿਹੜੇ ਪਿੰਡ ਦੇ ਮਾਲੀ ਸਪੋਰਟ ਵੀ ਕਰਾਂਗੇ ਤੇ ਕੁਛ ਚੈੱਕ ਵੀ ਅਸੀਂ ਦਿੱਤੇ ਆ ਤੇ ਕੋਈ ਯਾਦਗਾਰ ਦੀ ਸਥਾਪਨਾ ਵੀ ਅਸੀਂ ਕਰਾਂਗੇ, ਤੇ ਕਿਉਂਕਿ ਪਿੰਡ ਦੀ ਬਹੁਤ ਵੱਡੀ ਕੁਰਬਾਨੀ ਹੈ। ਤੇ ਅੱਜ ਅਸੀਂ ਇਹ ਕਿਤਾਬ ਨੂੰ ਰਿਲੀਜ਼ ਕੀਤਾ ਤੇ ਮਹਾਰਾਣੀ ਨਾਭਾ ਨੇ, ਤੇ ਜਿਹਦੇ ਵਿੱਚ ਅ, ਹਰ ਹਰਪ੍ਰੀਤ ਸਿੰਘ ਜੀ, ਅ, ਜਿਹੜੇ ਟਾਈਮ ਟੀਵੀ ਚੈਨਲ ਦੇ ਡਾਇਰੈਕਟਰ ਹੈਗੇ ਆ, ਉਹ ਵੀ ਇਹ ਫਾਊਂਡੇਸ਼ਨ ਦੇ ਵਿੱਚ ਕੰਮ ਕਰਦੇ ਆ, ਤੇ ਬਹੁਤ ਸਾਰੇ ਸੱਜਣ ਬਾਹਰੋਂ ਕੈਨੇਡਾ, ਅਮਰੀਕਾ ਤੋਂ। ਤੇ ਅੱਜ ਮੈਂ ਸਮਝਦਾ ਫਾਊਂਡੇਸ਼ਨ ਇੱਕ ਵੱਡੇ ਭਾਗਾਂ ਵਾਲੀ ਹੈ ਕਿ ਸਾਨੂੰ ਇਸ ਪਿੰਡ ਦੇ ਵਿੱਚ, ਇਸ ਨਗਰੀ ਵਿੱਚ ਆਉਣ ਦਾ ਮੌਕਾ ਮਿਲਿਆ।
ਇਹਦੇ ਕਿਤਾਬ ਦੇ ਵਿੱਚ ਇਹ ਹੈ ਵੀ ਸਾਨੂੰ ਜਿੱਥੋਂ ਪੁਰਾਣੇ ਗ੍ਰੰਥਾਂ ਦੇ ਵਿੱਚ, ਪੁਰਾਣੀਆਂ ਕਿਤਾਬਾਂ ਦੇ ਵਿੱਚ ਪੜ੍ਹਿਆ ਵੀ ਪਿੰਡ ਦਾ ਜਿਹੜਾ ਇਤਿਹਾਸ ਆ ਉਹ ਆਦਿ ਕਾਲ ਤੱਕ ਜੁੜਿਆ ਹੋਇਆ। ਇੱਕ ਜਗ੍ਹਾ ਇਹ ਵੀ ਲਿਖਿਆ ਮਿਲਦਾ, ਬਾਬਾ ਵਿਸਾਖਾ ਸਿੰਘ ਜੀ ਮਾਲਵੇ ਦੇ ਇਤਿਹਾਸ ਵਿੱਚ ਲਿਖਦੇ ਹਨ ਵੀ ਕਿਸੇ ਸਮੇਂ ਇੱਥੇ ਸਤਲੁਜ ਤੇ ਬਿਆਸ ਦਾ ਸੰਗਮ ਸੀ। ਸੰਗਮ ਦੇ ਕਿਨਾਰੇ ਪਰਾਸਰ ਰਿਸ਼ੀ ਰਹਿੰਦਾ ਸੀ, ਜਿਸ ਦੇ ਘਰ ਵੇਦ ਵਿਆਸ ਜੀ ਨੇ ਜਨਮ ਲਿਆ ਤੇ ਉਹਨਾਂ ਨੇ ਇੱਥੇ ਬੈਠ ਕੇ ਹੀ ਜਿਹੜਾ ਰਿਗਵੇਦ ਆ ਉਹਦੀ ਰਚਨਾ ਕੀਤੀ। ਉਹ ਉਸ ਗੱਲ ਤੋਂ ਪ੍ਰਭਾਵਿਤ ਹੋ ਕੇ ਇਸ ਗੱਲ ਦੀ ਖੋਜ ਕੀਤੀ ਵੀ ਇਹਨੂੰ ਦੇਖਿਆ ਜਾਵੇ ਵੀ ਕਿ ਕਿੰਨਾ ਚਿਰ ਇਹ ਇਤਿਹਾਸ ਪੁਰਾਣਾ, ਇਹ ਘੱਟੋ ਘੱਟ ਪੈਂਹਠ ਸੌ ਸਾਲ ਤੱਕ ਪੁਰਾਣਾ ਚਲਿਆ ਗਿਆ ਜੀ। ਤੇ ਉਸ ਤੋਂ ਬਾਅਦ ਇੱਕ ਜਗ੍ਹਾ ਇਹ ਵੀ ਮਿਲਦਾ ਵੀ ਕ੍ਰਿਸ਼ਨ ਜੀ ਇੱਥੇ ਆਏ, ਇੱਥੇ ਦਾ ਜਿਹੜਾ ਰਾਜਾ ਸੀਗਾ ਉਹਦਾ ਨਾਂ ਕ੍ਰਿਸ਼ਨ, ਕ੍ਰਿਸ਼ਨਦੀਪ ਹੀ ਸੀ ਉਹਦਾ ਨਾਂ, ਵੀ ਉਹਦਾ ਵੀ ਉਹਨਾਂ ਨਾਲ ਲੜਾਈ ਹੋਈ, ਉਹਦਾ ਵੀ ਉਹਨਾਂ ਨੇ ਕਤਲ ਕੀਤਾ। ਇਸ ਤਰ੍ਹਾਂ ਜਿਹੜਾ ਇਹ ਪਿੰਡ ਦਾ ਇਤਿਹਾਸ ਆ ਇਹ ਆਦਿ ਕਾਲ ਤੱਕ ਚਲਿਆ ਜਾਂਦਾ ਹੈ।
ਅੱਛਾ ਜੀ।
ਹਾਂਜੀ।
ਤੇ ਜੇਕਰ ਅੱਜ ਦੀ ਗੱਲ ਕੀਤੀ ਜਾਵੇ, ਕਿਹੜੇ ਕਿਹੜੇ ਜਿਹੜੇ ਸ਼ਖਸੀਅਤਾਂ ਨੇ ਉੱਥੇ ਪਹੁੰਚ ਕੇ ਕਿਤਾਬ ਦੇ ਜਿਹੜਾ ਰਿਲੇਸ਼ਨ ਕੀਤਾ, ਰਿਲੀਜ਼ ਕੀਤੀ ਹੈ?
ਹਮ, ਅੱਜ ਸਾਡੇ ਇੱਥੇ ਪ੍ਰੋਗਰਾਮ ਦੇ ਵਿੱਚ ਰਿਆਸਤ ਨਾਭਾ ਦੇ ਵਾਰਸ ਮਹਾਰਾਣੀ ਉਮਾ ਸਿੰਘ, ਮਹਾਰਾਣੀ ਪ੍ਰੀਤੀ ਸਿੰਘ, ਉਹਨਾਂ ਦਾ ਬੇਟਾ ਅਭੈ ਪ੍ਰਤ- ਪ੍ਰਤਾਪ ਸਿੰਘ ਤੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਤੇ ਫਾਊਂਡੇਸ਼ਨ ਟੋਡਰਮੱਲ, ਦੀਵਾਨ ਟੋਡਰਮੱਲ ਦੇ ਪ੍ਰੋਫੈਸਰ ਲਖਵਿੰਦਰ ਸਿੰਘ ਜੀ ਕਾਹਨੇ ਕੇ ਤੇ ਹੋਰ ਵੀ ਮ- ਬਹੁਤ ਸ਼ਖਸੀਅਤਾਂ ਆਈਆਂ ਜਿਨ੍ਹਾਂ ਨੇ ਇਹ ਸਾਡੀ ਜਿਹੜੀ ਇਹ ਪੁਸਤਕ ਰਿਲੀਜ਼ ਕੀਤੀ ਆ ਉਹਦੇ ਵੀ ਸਮਾਗਮ ਵਿੱਚ ਹਿੱਸਾ ਲਿਆ।